ਪਾਣੀ ਉਹਦੇ ਵਿੱਚ ਆ ਜਾਂਦਾ ਵਾ।
ਪਹਿਲਾਂ ਕੂਲਰਾਂ ਅਤੇ ਗਮਲਿਆਂ ਦੀਆਂ ਟਰੇਆਂ ਵਿੱਚ ਖੜ੍ਹੇ ਪਾਣੀ ਨੂੰ ਹਰ ਸ਼ੁੱਕਰਵਾਰ ਜ਼ਰੂਰ ਸਾਫ਼ ਕਰੋ।
ਬਚਾਅ ਕਿੱਦਾਂ ਕਰਾਂਗੇ? ਬਚਾਅ ਆਪਾਂ ਕਰਨਾ, ਘਰਾਂ ਵਿੱਚ ਜਾ ਕੇ ਤੁਸੀਂ ਆਪਣੇ ਮੰਮਾ ਨੂੰ, ਆਪਣੇ ਪਾਪਾ ਨੂੰ, ਚਾਚੀ ਚਾਚੂ ਨੂੰ।
ਹਰ ਸ਼ੁੱਕਰਵਾਰ ਡੇਂਗੂ ਤੇ ਜਾਗਰੂਕਤਾ ਮੁਹਿੰਮ ਦੇ ਤਹਿਤ ਨਰਸਿੰਗ ਕਾਲਜ ਜੇਠੂਵਾਲ ਪੰਜਾਬ ਸਰਕਾਰ ਦੇ ਸਿਹਤ ਵਿਭਾਗ ਵੱਲੋਂ ਡੇਂਗੂ, ਮਲੇਰੀਆ, ਚਿਕਨਗੁਨੀਆ ਵਰਗੇ ਸਾਂਝੀਆਂ ਬਿਮਾਰੀਆਂ ਤੋਂ ਬਚਾਅ ਲਈ ਹਰ ਸ਼ੁੱਕਰਵਾਰ ਫਰਾਈਡੇ ਡਰਾਈ ਡੇ ਮੁਹਿੰਮ ਚਲਾਈ ਜਾ ਰਹੀ ਹੈ। ਅੱਜ ਇਹ ਮੁਹਿੰਮ ਅਮਨਦੀਪ ਕਾਲਜ ਆਫ ਨਰਸਿੰਗ ਜੇਠੂਵਾਲ ਵਿਖੇ ਚਲਾਈ ਗਈ, ਜਿਸ ਅਧੀਨ ਸਹਾਇਕ ਮਲੇਰੀਆ ਅਫਸਰ ਕੰਵਲ ਬਲਰਾਜ ਸਿੰਘ ਅਤੇ ਉਹਨਾਂ ਦੀ ਟੀਮ ਨੇ ਵਿਦਿਆਰਥੀਆਂ ਨਾਲ ਘਰ ਘਰ ਜਾ ਕੇ ਲੋਕਾਂ ਨੂੰ ਮੱਛਰ ਦੀ ਪੈਦਾਇਸ਼ ਵਾਲੇ ਟਿਕਾਣਿਆਂ ਬਾਰੇ ਜਾਣਕਾਰੀ ਦਿੱਤੀ ਤੇ ਕੂਲਰ, ਟਾਇਰ, ਗਮਲੇ, ਫਰਿੱਜ ਦੀ ਟਰੇਅ ਆਦਿ ਸਾਫ਼ ਰੱਖਣ ਦੀ ਅਪੀਲ ਕੀਤੀ। ਇਸ ਮੌਕੇ ਤੇ ਉਹਨਾਂ ਕਿਹਾ ਕਿ ਪੰਜਾਬ ਵਿੱਚ ਲਗਾਤਾਰ ਵੱਧ ਰਹੇ ਬੁਖਾਰ ਅਤੇ ਡੇਂਗੂ ਮਲੇਰੀਏ ਕਾਰਨ ਲੋਕ ਕਾਫੀ ਪਰੇਸ਼ਾਨ ਹੋ ਜਾਂਦੇ ਹਨ ਅਤੇ ਜੇ ਇਸ ਦਾ ਬਚਾਅ ਢੰਗ ਤਰੀਕੇ ਨਾਲ ਕੀਤਾ ਜਾਵੇ ਤਾਂ ਇਹਨਾਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ। ਬਾਕੀ ਤੁਸੀਂ ਦੇਖੋ ਮੌਕੇ ਦੀਆਂ ਤਸਵੀਰਾਂ ਤੇ ਕੀ ਕਹਿਣਾ ਹੈ ਸਿਹਤ ਵਿਭਾਗ ਦੇ ਅਧਿਕਾਰੀਆਂ ਦਾ।
ਟਰੇ ਹੁੰਦੀ ਉਹਦੇ ਵਿੱਚ ਵੀ 5, 6, 7 ਦਿਨ ਪਾਣੀ ਖੜਾ ਰਹੇ, ਬੱਤੀ ਬੰਦ ਹੁੰਦੀ ਆ, ਬੱਗਰ ਜਾਂਦੀ ਆ ਤੇ ਪਾਣੀ ਉਹਦੇ ਵਿੱਚ ਆ ਜਾਂਦਾ ਵਾ। ਉਹਦੇ ਵਿੱਚ ਵੀ ਉਹ ਪੂਰਾ ਟਰਾਂਸਪੋਰਟ ਵਧੀਆ ਮਿਲ ਜਾਂਦਾ ਵਾ। ਉਹਦੀ ਫਰਿੱਜ ਦੀ ਵਾਧੂ ਪਾਣੀ ਵਾਲੀ ਵੇਸਟ ਪਾਣੀ ਵਾਲੀ ਟਰੇ ਆ, ਉਹਦੇ ਵਿੱਚ ਵੀ ਮੱਛਰ ਲਾਰਵੇ ਦੀ ਪੈਦਾਇਸ਼ ਹੋ ਜਾਂਦੀ ਆ। ਕੂਲਰ ਆ ਪਏ ਆ, ਛੱਤਾਂ ਦੇ ਭਾਂਡੇ ਪਏ ਆ ਕਿਤੇ ਵਾਧੂ ਵਾਧੂ ਬਾਲਟੀਆਂ ਰੰਗ ਵਾਲੀਆਂ ਕਿਤੇ ਆਪਾਂ ਕੋਠੇ ਤੇ ਚੜ੍ਹ ਜਾਂਦੇ ਹਾਂ, ਸੁੱਟ ਜਾਂਦੇ ਹਾਂ ਤੇ ਆਪਾਂ ਵੇਂਹਦੇ ਨਹੀਂ।
ਠੀਕ ਆ, ਹੁਣ ਤੁਸੀਂ ਇੰਨੇ ਵੱਡੇ ਹੋ ਗਏ ਹੋ, ਤੁਹਾਨੂੰ ਪਤਾ ਹੋਵੇਗਾ ਡੇਂਗੂ ਮਲੇਰੀਆ ਕੀ ਹੁੰਦਾ ਆ, ਜਿਹੜਾ ਸਾਨੂੰ ਮੱਛਰ ਦੇ ਕੱਟਣ ਨਾਲ ਹੁੰਦਾ ਆ। ਤੇ ਮੱਛਰ ਦੇ ਕੱਟਣ ਨਾਲ ਸਾਨੂੰ ਹੁੰਦਾ ਹੈ, ਸਭ ਤੋਂ ਪਹਿਲੀ ਚੀਜ਼ ਹੁੰਦੀ ਆ ਬੁਖਾਰ ਹੋਣਾ। ਤੇ ਆਪਾਂ ਸਭ ਤੋਂ ਪਹਿਲਾਂ ਇਹਦਾ ਬਚਾਅ ਕਿੱਦਾਂ ਕਰਾਂਗੇ? ਬਚਾਅ ਆਪਾਂ ਕਰਨਾ, ਘਰਾਂ ਵਿੱਚ ਜਾ ਕੇ ਤੁਸੀਂ ਆਪਣੇ ਮੰਮਾ ਨੂੰ, ਆਪਣੇ ਪਾਪਾ ਨੂੰ, ਚਾਚੀ ਚਾਚੂ ਨੂੰ, ਸਾਰਿਆਂ ਨੂੰ ਆਹ ਚੀਜ਼ ਦੱਸ ਸਕਦੇ ਹੋ ਜਾ ਕੇ। ਜਿੱਥੇ ਵੀ ਪਾਣੀ ਇਕੱਠਾ ਹੁੰਦਾ ਹੈ ਨਾ, ਉਹ ਪਾਣੀ ਆਪਾਂ ਇਕੱਠਾ ਨਹੀਂ ਰਹਿਣ ਦੇਣਾ, ਕਿਉਂਕਿ ਜਿਹੜਾ ਮੱਛਰ ਆ ਨਾ, ਉਹਦਾ ਪੈਦਾ ਹੋਣ ਦਾ ਘਰ ਕਿੱਥੇ ਆ? ਖੜੇ ਪਾਣੀ ਵਿੱਚ ਹੀ। ਲਾਰਵਾ, ਮੱਛਰ ਜਿੱਥੋਂ ਪੈਦਾ ਹੁੰਦਾ ਉਹਨੂੰ ਲਾਰਵਾ ਬੋਲਦੇ ਆ, ਤੇ ਉਹ ਕਿੱਥੇ ਹੁੰਦਾ ਵਾ? ਖੜੇ ਪਾਣੀ ਵਿੱਚ। ਹੁਣ ਜਿੱਦਾਂ ਘਰਾਂ ਵਿੱਚ ਫਰਿੱਜਾਂ ਸਾਰਿਆਂ ਦੇ ਹੋਣਗੀਆਂ ਤੇ ਫਰਿੱਜ ਦੇ ਪਿੱਛੇ ਸਾਈਡ ਤੇ ਇੱਕ ਟਰੇ ਹੁੰਦੀ ਆ, ਜਿਹਦੇ ਵਿੱਚ ਪਾਣੀ ਇਕੱਠਾ ਹੁੰਦਾ ਰਹਿੰਦਾ, ਹੁੰਦਾ ਰਹਿੰਦਾ ਆ, ਤੇ ਉਹ ਸਾਨੂੰ ਲੱਭਦਾ ਨਹੀਂ ਹੈਗਾ ਤੇ ਆਪਾਂ ਉਹਨੂੰ ਸਾਫ਼ ਹੀ ਨਹੀਂ ਕਰਦੇ ਹੈਗੇ। ਤੇ ਸਭ ਤੋਂ ਪਹਿਲਾਂ ਘਰ ਜਾ ਕੇ ਤੁਸੀਂ ਆਪਣੇ ਮੰਮਾ ਨੂੰ ਦੱਸਣਾ ਆ ਕਿ ਖੜਾ ਪਾਣੀ ਜਾਂ ਫਰਿੱਜ ਦੇ ਪਿੱਛੇ ਟਰੇ ਵਿੱਚ ਹੁੰਦਾ ਆ, ਉਹਨੂੰ ਕੱਢ ਕੇ ਸਾਫ਼ ਕੀਤਾ ਜਾਏ। ਹਰ ਹਫਤੇ ਕਰ ਸਕਦੇ ਆ, ਮਹੀਨੇ ਬਾਅਦ ਕਰ ਸਕਦੇ ਆ। ਤੇ ਜਾਂ ਫਿਰ ਜੇ ਪੌਦੇ ਤੁਹਾਡੇ ਘਰ ਲੱਗੇ ਹੋਣਗੇ, ਠੀਕ ਹੈ, ਬਗੀਚੇ ਬਣਾਏ ਹੁੰਦੇ ਆ, ਉੱਥੇ ਆਪਾਂ ਪਾਣੀ ਪਾ ਦਿੰਦੇ ਆ ਪੌਦਿਆਂ ਵਿੱਚ, ਪਰ ਜਿਹੜੀਆਂ ਟਰੇਆਂ ਥੱਲੇ ਲੱਗੀਆਂ ਹੁੰਦੀਆਂ ਗਮਲਿਆਂ ਦੇ, ਉਹਦੇ ਵਿੱਚ ਪਾਣੀ ਆ ਕੇ ਇਕੱਠਾ ਹੋ ਜਾਂਦਾ ਆ ਤੇ ਆਪਾਂ ਉਹਨੂੰ ਕੱਢਦੇ ਨਹੀਂ ਹੈਗੇ, ਤੇ ਉਹਦੇ ਉੱਤੇ ਹਰਾ ਹਰਾ ਪਾਣੀ ਜੰਮ ਜਾਂਦਾ ਹੈ, ਜਿਹਦੇ ਉੱਤੇ ਕੀ ਹੋ ਸਕਦਾ ਹੈ? ਮੱਛਰ ਦਾ ਜਿਹੜਾ ਲਾਰਵਾ ਹੈ ਪੈਦਾ ਹੋ ਸਕਦਾ ਹੈ। ਤੇ ਆਪਾਂ ਸਭ ਤੋਂ ਪਹਿਲਾਂ ਬਚਾਅ ਕਰਨਾ ਇਸ ਚੀਜ਼ ਤੋਂ ਕਿ ਸਾਨੂੰ ਡੇਂਗੂ, ਮਲੇਰੀਆ ਇੱਦਾਂ ਦੀਆਂ ਚੀਜ਼ਾਂ ਨਾ ਹੋਣ। ਤੇ ਆਪਾਂ ਪਾਣੀ ਨੂੰ ਕੀ ਕਰਨਾ?
ਹਰ ਸ਼ੁੱਕਰਵਾਰ ਡੇਂਗੂ ਤੇ ਵਾਰ।
ਡੇਂਗੂ ਤੋਂ ਬਚਾਅ ਲਈ ਵਿਸ਼ੇਸ਼ ਮੁਹਿੰਮ। ਡੇਂਗੂ ਦੀ ਰੋਕਥਾਮ ਸੰਬੰਧੀ ਜ਼ਰੂਰੀ ਸੁਝਾਅ। ਡੇਂਗੂ ਦਾ ਮੱਛਰ ਖੜੇ ਸਾਫ਼ ਪਾਣੀ ਵਿੱਚ ਪੈਦਾ ਹੁੰਦਾ ਹੈ। ਪਹਿਲਾ, ਕੂਲਰਾਂ ਅਤੇ ਗਮਲਿਆਂ ਦੀਆਂ ਟਰੇਆਂ ਵਿੱਚ ਖੜੇ ਪਾਣੀ ਨੂੰ ਹਰ ਸ਼ੁੱਕਰਵਾਰ ਜ਼ਰੂਰ ਸਾਫ਼ ਕਰੋ। ਦੂਸਰਾ, ਕੱਪੜੇ ਅਜਿਹੇ ਪਾਓ ਜਿਸ ਨਾਲ ਸਰੀਰ ਢੱਕਿਆ ਰਹੇ, ਤੁਹਾਨੂੰ ਮੱਛਰ ਨਾ ਕੱਟ ਸਕੇ। ਤੀਸਰਾ, ਸੌਣ ਵੇਲੇ ਮੱਛਰਦਾਨੀ, ਮੱਛਰਾਂ ਦੇ ਕੱਟਣ ਤੋਂ ਬਚਾਅ ਕਰਨ ਵਾਲੀਆਂ ਕਰੀਮਾਂ ਅਤੇ ਤੇਲ ਆਦਿ ਦੀ ਇਸਤੇਮਾਲ ਕਰੋ। ਚੌਥਾ, ਬੁਖਾਰ ਹੋਣ ਤੇ ਐਸਪਰੀਨ ਜਾਂ ਬਰੂਫਿਨ ਨਾ ਲਓ। ਬੁਖਾਰ ਹੋਣ ਤੇ ਕੇਵਲ ਪੈਰਾਸੀਟਾਮੋਲ ਦੀ ਗੋਲੀ ਹੀ ਲਈ ਜਾਵੇ। ਪੰਜਵਾਂ, ਛੱਤਾਂ ਤੇ ਰੱਖੀਆਂ ਪਾਣੀ ਦੀਆਂ ਟੈਂਕੀਆਂ ਦੇ ਢੱਕਣਾਂ ਨੂੰ ਚੰਗੀ ਤਰ੍ਹਾਂ ਬੰਦ ਕਰੋ। ਛੇਵਾਂ, ਟੁੱਟੇ ਬਰਤਨਾਂ, ਡਰੰਮਾਂ ਅਤੇ ਟਾਇਰਾਂ ਆਦਿ ਨੂੰ ਖੁੱਲ੍ਹੇ ਵਿੱਚ ਨਾ ਰੱਖੋ। ਸੱਤਵਾਂ, ਪਸ਼ੂਆਂ ਪੰਛੀਆਂ ਲਈ ਪੀਣ ਦੇ ਪਾਣੀ ਦੇ ਬਰਤਨਾਂ ਨੂੰ ਹਰ ਸ਼ੁੱਕਰਵਾਰ ਸਾਫ਼ ਕਰੋ। ਵਧੇਰੇ ਮਾਤਰਾ ਵਿੱਚ ਤਰਲ ਪਦਾਰਥ ਲਓ। ਡੇਂਗੂ ਦੇ ਲੱਛਣ: ਤੇਜ਼ ਬੁਖਾਰ, ਸਿਰ ਦਰਦ, ਚਮੜੀ ਤੇ ਲਾਲ ਨਿਸ਼ਾਨ, ਮਾਸਪੇਸ਼ੀਆਂ ਵਿੱਚ ਦਰਦ, ਅੱਖਾਂ ਦੇ ਪਿਛਲੇ ਹਿੱਸੇ ਵਿੱਚ ਦਰਦ, ਮਸੂੜਿਆਂ ਅਤੇ ਨੱਕ ਵਿੱਚ ਖੂਨ ਦਾ ਵਗਣਾ। Medical helpline number 104।
ਸ਼ਾਬਾਸ਼, ਵੈਰੀ ਗੁੱਡ।